ਸਾਰੇ ਹੀ ਸਤਿਕਾਰਯੋਗ ਸਰੋਤਿਆਂ ਨੂੰ, ਮੈਂ ਹਰਪ੍ਰੀਤ ਆਨੰਦਗੜ੍ਹ। ਅੱਜ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਇਸ ਪੋਸਟਰ ਨੂੰ ਤੁਹਾਡੇ ਸਨਮੁਖ ਕਰਦਿਆਂ ਹੋਇਆਂ। ਸਾਡੇ ਪਿੰਡ ਦਾ ਹੀ ਨੌਜਵਾਨ ਗਾਇਕ ਬਾਲੀ ਆਨੰਦਗੜ੍ਹ, ਜੋ ਕਿ ਬਹੁਤ ਵਧੀਆ ਲਿਖਾਰੀ ਹੈ, ਬਹੁਤ ਵਧੀਆ ਕਲਾਕਾਰ ਹੈ, ਉਹਦਾ ਇਹ ਗੀਤ ਸਾਡੇ ਇਹਨਾਂ ਦੇ ਆਪਣੇ YouTube ਤੇ YouTube channel ਯਾਰਾਂ ਦਾ ਟੋਲਾ ਤੇ ਰਿਲੀਜ਼ ਹੋ ਚੁੱਕਿਆ ਹੈ ਤੇ ਬਹੁਤ ਸੋਹਣਾ ਗੀਤ ਹੈ। ਤੁਸੀਂ ਵੀ ਸਾਰੇ ਭਰਾ ਇਹਨੂੰ ਪਿਆਰ ਸਤਿਕਾਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਮੈਂ ਬੇਨਤੀ ਕਰੂੰ ਸਾਡੇ ਭਾਈ ਸਾਹਿਬ ਬਾਲੀ ਨੂੰ ਵੀ ਇਹਦਾ ਦੋ ਪੈਰੇ ਸੁਣਾ ਵੀ ਦੇ ਬਾਈ।
ਹਾਂਜੀ, ਪਹਿਲੇ ਤਾਂ ਜੀ ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਤੁਸੀਂ ਮੇਰੇ ਗੀਤਾਂ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ। ਪਹਿਲਾਂ ਕਿਡਨੀ ਸਟੋਨ ਇੱਕ ਫਨੀ Song ਆਇਆ ਸੀ, ਉਹਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ। ਫਿਰ ਪਿੰਡ ਵਕੀਲਾਂ ਦਾ ਗੀਤ ਆਇਆ ਤੇ ਹੁਣ ਮੇਰਾ ਗੀਤ ਰਿਲੀਜ਼ ਹੋ ਚੁੱਕਾ ਹੈ ਆ ਮੋਟਰ ਵਾਲਾ ਕੋਠਾ। ਸੋ ਉਮੀਦ ਕਰਦਾ ਤੁਸੀਂ ਇਹਨੂੰ ਵੀ ਉਨਾ ਹੀ ਪਿਆਰ ਦਿਓਗੇ। ਤੇ ਇੱਕ ਚੰਦ ਲਾਈਨਾਂ ਮੈਂ ਤੁਹਾਨੂੰ ਇਸ ਗੀਤ ਦੀਆਂ ਸੁਣਾਉਂਗਾ। ਕੋਠੇ ਦੀ ਬੜੀ ਸਰਦਾਰੀ ਐ, ਹਫਤੇ ਤੋਂ ਪਾਣੀ ਦੀ ਵਾਰੀ ਐ। ਕੋਠੇ ਦੀ ਬੜੀ ਸਰਦਾਰੀ ਐ, ਹਫਤੇ ਤੋਂ ਪਾਣੀ ਦੀ ਵਾਰੀ ਐ। ਆ ਜਾਇਓ ਲੋੜ ਨੀ ਸੰਗਣ ਦੀ, ਜਿੰਨੇ ਵੀ ਯਾਰ ਜਗਾੜੀ ਐ। ਜਿੱਥੇ ਕੋਈ ਫਿਕਰ ਨੀ ਮਿੱਤਰਾਂ ਨੂੰ, ਕੋਈ ਫਿਕਰ ਨੀ ਮਿੱਤਰਾਂ ਨੂੰ, ਹੋ ਗਏ ਸਵੇਰ ਜਾਂ ਸੋਤੇ ਦੀ। ਨੀ ਤਾਜ ਮਹਿਲ ਕੀ, ਤਾਜ ਮਹਿਲ ਕੀ ਰੀਸ ਕਰੂ ਨੀ ਸਾਡੇ ਮੋਟਰ ਵਾਲੇ ਕੋਠੇ ਦੀ। ਤਾਜ ਮਹਿਲ ਕੀ ਰੀਸ ਕਰੂ ਨੀ ਸਾਡੇ ਮੋਟਰ ਵਾਲੇ ਕੋਠੇ ਦੀ ਹੋ।
ਸੋ ਸਾਰੇ ਹੀ ਸਾਡੇ ਪੰਜਾਬੀ ਸੰਗੀਤ ਦੇ ਸਰੋਤਿਆਂ ਨੂੰ, ਸਾਰੇ ਹੀ ਆਨੰਦਗੜ੍ਹ ਪਿੰਡ ਵੱਲੋਂ, ਸਾਡੇ ਮਾਨਸਾ ਜ਼ਿਲ੍ਹੇ ਵੱਲੋਂ, ਸਾਡੇ ਜ਼ਿਲ੍ਹੇ ਦਾ ਮਾਣ ਸਿੱਧੂ ਮੂਸੇਵਾਲੇ ਵੱਲੋਂ ਸਾਰਿਆਂ ਨੂੰ ਬੜੇ ਪਿਆਰ ਸਤਿਕਾਰ ਨਾਲ ਬੇਨਤੀ ਹੈ ਵੀ ਮੋਟਰ ਵਾਲੇ ਕੋਠੇ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਪੋਰਟ ਕਰੋ, ਸਾਡੇ ਭਰਾ ਦਾ ਹੌਸਲਾ ਵਧਾਈ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।